ਜੀ ਦੋਸਤੋ, ਆਪਾਂ ਹੁਣ ਦਸਤਾਰ ਸਜਾਉਣ ਦੀ ਜਿਹੜੀ ਕਲਾ ਹੈ ਉਹ ਬਾਈ ਤੋਂ ਸਿੱਖਾਂਗੇ। ਸਭ ਤੋਂ ਪਹਿਲਾਂ ਪੱਗ ਲਵਾਂਗੇ ਆਪਾਂ। ਪੱਗ ਬਾਈ ਜੀ ਕਿੰਨੇ ਮੀਟਰ ਦੀ ਹੈ ਇਹ?
ਇਹ ਪੱਗ ਸਾਢੇ ਛੇ ਦੀ ਹੈ ਜੀ, ਸਾਢੇ ਛੇ ਦੀ।
ਸਾਢੇ ਛੇ ਮੀਟਰ ਦੀ ਜਿਹੜੀ ਦਸਤਾਰ ਆਪਾਂ ਲੈ ਲਈ ਹੈ। ਇਹਨੂੰ ਚੰਗੀ ਤਰ੍ਹਾਂ ਜਾਣੀ ਕਿ ਸਿਲਾਈ ਕਰਾ ਕੇ ਇਹਨੂੰ ਦੂਰੀ ਕਰ ਲਈ ਹੈ।
ਹਾਂਜੀ, ਸਿਲਾਈ ਕਰਕੇ ਦੂਰੀ ਦੂਰੀ ਹੈ ਜੀ।
ਦੂਰੀ ਪੱਗ ਹੈ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਾਣੀ ਲਾ ਲਿਆ। ਪਾਣੀ ਲਾਉਣ ਤੋਂ ਬਾਅਦ ਆਪਾਂ ਫਿਰ ਇਹਦੀ ਪੂਣੀ ਕਰਾਂਗੇ।
ਇਹਨੂੰ ਪੂਰੀ ਕਰਾਂਗੇ ਜੀ। ਹਾਂਜੀ ਹਾਂਜੀ।
ਸੋ ਇੱਕ ਵਧੀਆ ਢੰਗ ਨਾਲ ਜਿਹੜੀ ਪੂਣੀ ਆ ਉਹ ਕੀਤੀ ਜਾ ਰਹੀ ਹੈ।
ਇੱਕ ਲੜ ਫੜ ਕੇ ਰੱਖ ਲਓ, ਇੱਕ ਲੜ ਜੀ।
ਬਾਈ ਜੀ ਕਹਿੰਦੇ ਲੜ ਨੂੰ ਤੁਸੀਂ ਫੜ ਕੇ ਰੱਖਣਾ ਔਰ ਇਹਦੀ ਜਿਹੜੀ ਪੂਣੀ ਹੈ ਉਹ ਬਾਈ ਖੁਦ ਆਪਣੇ ਆਪ ਕਰਨਗੇ। ਇਹਨੂੰ ਚੰਗੀ ਤਰ੍ਹਾਂ ਜਿਹੜੀ ਹੈਗੀ ਹੈ ਆਪਣੇ ਸਟਾਈਲ ਦੇ ਵਿੱਚ ਜਿਹੜੀ ਇਹਨੂੰ ਪੂਣੀ ਕੀਤੀ ਜਾਣੀ ਹੈ। ਸੋ ਸਾਰੇ ਹੀ ਇਹ ਲੜਾਂ ਨੂੰ ਜਿਹੜਾ ਅੰਦਰ ਕਰਕੇ ਤੇ ਸਾਫ਼ ਕੀਤਾ ਜਾ ਰਿਹਾ ਹੈ ਔਰ ਥੋੜ੍ਹੇ ਥੋੜ੍ਹੇ ਜਗ੍ਹਾ ਤੋਂ ਇਹਨੂੰ ਸੈੱਟ ਕਰਕੇ
ਹਜ਼ਾਰਾਂ ਉਹਨਾਂ ਸਨਮਾਨਿਤ ਕੀਤਾ ਸਾਰੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ
ਪੂਣੀ ਕੀਤੀ ਗਈ ਹੈ।
ਆਪਾਂ ਉਧਰ ਆਏ ਨੇ, ਉੱਥੇ ਉੱਥੇ ਆਏ ਨੇ, ਪੱਗ
ਹਾਂ, ਉਧਰਲੇ
ਪਿਛਲੇ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਅੱਗ ਨਹੀਂ ਲਾਈ।
ਪਿੱਛੇ ਕਰ ਦਿੰਦੇ
ਔਰ ਕਈ ਮੇਰੇ ਸਾਥੀ ਇਹ ਕਹਿੰਦੇ ਆ, ਕਹਿੰਦੇ ਯਾਰ
ਕਿਹੜਾ ਹੱਥ ਠੀਕ ਆਊ ਤੁਹਾਡਾ?
ਜੀ। ਇੱਧਰ ਫੜ ਲਓ ਬਸ ਇੱਥੇ
ਉਹ ਛੋਟੀ ਮਤਲਬ ਛੋਟਾ ਜ਼ਿਮੀਦਾਰ ਨਹੀਂ ਕਰ ਸਕਦਾ,
ਹਾਂ,
ਨਾ, ਇੱਥੇ ਫੜ ਕੇ ਰੱਖ ਲਿਓ ਇੱਥੇ।
ਉਹਦੇ ਕੋਲ ਟਮਾਰ ਨਹੀਂ ਹੁੰਦਾ, ਛੋਟੇ ਨੂੰ ਤਾਂ ਸੀ ਹੀ ਸੱਤੀ।
ਸੋ ਦਸਤਾਰ ਜਿਹੜੀ ਸਜਾਉਣੀ ਸ਼ੁਰੂ ਕਰ ਦਿੱਤੀ ਹੈ।
ਮੈਂ ਅੱਜ ਸ਼ਾਇਦ ਅੱਜ ਇੱਥੇ ਆਇਆ ਹੋਵੇ ਉਡੀਕ ਆਪਣੇ ਕੋਟਕਪੂਰੇ ਵਾਲਾ, ਉਹਦੇ ਕੋਲੇ ਪੈਲੀ ਨਹੀਂ ਹੈਗੀ ਆਪਦੀ।
ਜੋ ਪਹਿਲਾ ਲੜ ਹੈ ਬਾਈ ਨੇ ਉੱਪਰ ਦੀ ਕਰਕੇ ਜਿਹੜਾ ਇੱਥੇ ਲਗਾਇਆ ਗਿਆ।
ਪਿਓ ਪੁੱਤ ਠੇਕੇ ਤੇ ਸੋਲਾਂ ਕਿੱਲੇ ਕਰਦੇ ਆ ਤੇ ਉਹਨਾਂ ਨੇ
ਬੇਸ਼ੱਕ ਜੇ ਆਪਾਂ ਗੱਲ ਕਰੀਏ ਡੰਮੀ ਤੇ ਜਿਹੜੀ ਦਸਤਾਰ ਸਜਾਉਣੀ ਹੈ ਥੋੜੀ ਔਖੀ ਹੈ।
ਆਪ
ਆਪਣੇ ਆਪ ਜਿਹੜੇ ਨੌਜਵਾਨ ਜਾਂ ਬੱਚੇ ਆਪਣੇ ਆਪ ਸਿੱਖ ਕੇ ਜਿਹੜੀ ਦਸਤਾਰ ਸਜਾਉਂਦੇ ਆ
ਲੱਖਾਂ ਰੁਪਈਆ ਦੀਆਂ ਗੱਠਾਂ ਬਣਵਾਈਆਂ, ਆਪ ਲੋਕਾਂ ਕੋਲੋਂ ਮੁੱਲ ਲਿਆਂਦੀ ਪਰਾਲੀ
ਉਹ ਥੋੜੀ ਸੌਖੀ ਹੈ।
ਤਾਂ ਗੱਲ ਤਾਂ ਇਹ ਹੈ ਵੀ ਉਹਨੇ ਉਹਨਾਂ ਤੇ ਕਿਰਪਾ ਤੇ ਹੱਥ
ਜਿਹੜੇ ਲੜ ਨੇ ਉਹ ਉਸੇ ਤਰ੍ਹਾਂ ਸੈੱਟ ਕਰਕੇ ਜਿਹੜੇ ਲਗਾਏ ਜਾ ਰਹੇ ਨੇ।
ਤੇ ਉਹਦਾ ਬਾਪ ਕਹਿੰਦਾ ਕਹਿੰਦਾ ਵੀ ਸਾਡੇ ਘਰੇ ਬਿਮਾਰੀ ਲੱਗ ਤੇ ਮੈਂ ਇਹਨੂੰ ਪੜ੍ਹਾ ਨਹੀਂ ਸਕਿਆ, ਪੈਲੀ ਵਿਕ ਗਈ ਇਲਾਜ ਤੇ।
ਕੱਲਾ ਕੱਲਾ ਸੈੱਟ ਕੀਤਾ ਜਾ ਰਿਹਾ ਲੜ। ਉਸ ਤੋਂ ਪਹਿਲਾਂ ਜਿਹੜੀ ਇੱਕ ਪਟਕਾ, ਜਿਹੜਾ ਗੱਲ ਕਹੀਏ ਪਟਕਾ ਬੰਨਿਆ ਜਾਂਦਾ ਬਾਈ ਜੀ, ਹੈ ਨਾ
ਮੈਂ ਕਿਹਾ ਜਿਹੜੀ ਪੜ੍ਹਾਈ ਇਹ ਕਰ ਗਿਆ
ਹਾਂਜੀ ਹਾਂਜੀ। ਫਿਰ ਨੀਚੋਂ ਜੀ ਬੇਸ ਬਣਾਇਆ ਹੋਇਆ ਆਪਾਂ,
ਜੀ?
ਨਾ, ਕਰੋੜਾਂ ਰੁਪਈਏ
ਨੀਚੋਂ ਜੀ ਬੇਸ ਬੰਨ ਕੇ ਫਿਰ ਪੱਗ ਖੜਦੀ ਹੈ ਤੇ ਜਿਉਂ ਖੜਦੀ ਨਹੀਂ ਇਹ ਤੇ।
ਹਾਂ, ਸੋ ਜਿਹੜਾ ਨੀਚੇ ਪਟਕਾ ਬੰਨਿਆ ਗਿਆ
ਠੇਕੇ ਵਾਲੀ ਪੈਲੀ ਚੋਂ ਕਮਾਈ ਜਾਂਦੇ ਆ, ਲੱਖਾਂ ਰੁਪਈਏ ਕਮਾਈ ਜਾਂਦੇ ਆ ਔਰ ਹੱਸਦੇ ਆ ਦੋਨੋਂ, ਖੁਸ਼ੀ ਹੈ।
ਜੋ ਇਹ ਲੜ ਨੇ ਥੋੜੇ ਚੌੜੇ ਕਰਕੇ ਉੱਪਰ ਦੀ ਲਾਏ ਜਾ ਰਹੇ ਨੇ।
ਤੋ ਆਪਾਂ ਨੂੰ ਇੱਕ ਵਾਰੀ ਬਾਬੇ ਨਾਨਕ ਦੇ ਆਖੇ ਲੱਗ ਕੇ ਤਾਂ ਵੇਖੀਏ, ਸਾਰੇ ਘਾਟੇ ਆਪੇ ਉਹਨੇ ਪੂਰੇ ਕਰ ਦੇਣੇ ਆ। ਆਪਾਂ ਵਾਤਾਵਰਨ ਨੂੰ ਬਚਾ ਲਈਏ।
ਬਹੁਤ ਹੀ ਵਧੀਆ ਜਿਹੜੀ ਇਹ ਸਟਾਈਲ ਦੀ ਇਹ ਜਿਹੜੀ ਪੱਗ ਹੈ ਬਾਈ ਬੰਨ ਕੇ ਦਿਖਾ ਰਹੇ ਨੇ।
ਮੈਂ ਪਿਛਲੇ ਦਿਨੀ ਸਿਕਲੀ ਗਿਆ, ਕਾਨਫਰੰਸ ਸੀ ਸਾਡੀ, ਸਪੀਕਰ ਦੀ ਕਾਨਫਰੰਸ, ਤੇ ਉੱਥੇ ਮੈਨੂੰ ਆਪਣੇ ਦਿੱਲੀ ਦੇ ਜਿਹੜੇ ਵਿਧਾਨ ਸਭਾ ਦੇ ਸਪੀਕਰ ਆ, ਉਹ ਕਹਿੰਦੇ ਕਰਤਾਰ ਜੀ ਤੁਸੀਂ ਕਿੱਥੇ ਸੀ, ਤੁਹਾਨੂੰ ਕੋਈ ਬੰਦੇ ਲੱਭਦੇ ਫਿਰਦੇ ਕੱਲ੍ਹ ਦੇ। ਮੈਂ ਕਿਹਾ ਜੀ ਕੀ ਗੱਲ ਹੋ ਗਈ?
ਬਹੁਤ ਹੀ ਥੋੜੇ ਸਮੇਂ ਦੇ ਵਿੱਚ ਵਧੀਆ ਢੰਗ ਨਾਲ ਜਿਹੜੀ ਇਹ ਦਸਤਾਰ ਬਾਈ ਨੇ ਜਿਹੜੀ ਸਜਾ ਦਿੱਤੀ ਹੈ ਔਰ ਅੰਤਮ ਸ਼ੋਹਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ।
ਕਹਿੰਦੇ ਆ ਪਾਕਿਸਤਾਨੀ ਪੰਜਾਬ ਦੇ ਸਪੀਕਰ ਸਾਹਿਬ ਤੁਹਾਨੂੰ ਲੱਭਦੇ ਫਿਰਦੇ ਸੀ, ਕਹਿੰਦੇ ਮਿਲਣਾ। ਉਹ ਆਪਣੇ ਤਾਂ ਕਸੂਰ ਤੇ ਹੀ ਹੈ, ਮੇਰਾ ਹੀ ਬੈਠਾ
ਇਸ ਦੇ ਆਖਰੀ ਲੜਾਂ ਦੀ ਗੱਲ ਕਰੀਏ,
ਇਹਨੂੰ ਫੜ ਲਓ ਨਾਲ, ਇਹਨੂੰ ਫੜ ਨਾਲ ਫੜ ਲਓ ਇਹਨੂੰ।
ਉਹ ਮੈਨੂੰ ਦੂਰੋਂ ਹੀ ਹੱਥ ਜੋੜ ਕੇ ਕਹਿੰਦੇ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ।
ਸੋ
ਮੈਂ ਕਿਹਾ ਜੀ ਸਤਿ ਸ੍ਰੀ ਅਕਾਲ, ਵਧੀਆ ਪਿਆਰ ਨਾਲ।
ਬਾਜ ਨਾਲ ਜਿਹੜਾ ਇਹ ਇਹਦੇ ਪੇਚ ਹੈ ਜਿਹੜੇ ਸੈੱਟ ਕੀਤੇ ਜਾ ਰਹੇ ਨੇ।
ਕਹਿੰਦੇ ਜੀ ਮੈਂ ਇੱਕ ਬੇਨਤੀ ਕਰਨੀ। ਮੈਂ ਤੇ ਕਿਵੇਂ ਕਰੀਏ?
ਕੱਲਾ ਕੱਲਾ ਪੇਚ ਹੈ ਜਿਹੜਾ ਉਹਨੂੰ ਬੜੇ ਵਧੀਆ ਢੰਗ ਨਾਲ ਸਾਫ਼ ਕੀਤਾ ਜਾ ਰਿਹਾ ਹੈ।
ਕਹਿੰਦਾ ਧੂੰਆਂ ਵਾਲਾ ਜਿਹੜਾ ਕੱਪ ਜਾ ਆਪਣੇ ਸਾਰਿਆਂ ਦੇ ਮੱਥੇ ਤੇ ਮੜਿਆ ਪਿਆ। ਮੈਂ ਕਿਹਾ ਮੈਂ ਕਿਹਾ ਤੁਹਾਡਾ ਆਪਦਾ, ਸਾਡਾ ਆਪਦਾ। ਕਹਿੰਦਾ ਨਹੀਂ ਨਹੀਂ, ਬੰਦੇ ਤਾਂ ਇੱਕੋ ਜਿਹੇ ਆ, ਲਾਈਨ ਹੀ ਖਿੱਚੀ ਵਿੱਚ।
ਸੋ ਉੱਪਰਲੇ ਲੜਾਂ ਨੂੰ ਵੀ ਜਿਹੜਾ ਹੈਗਾ ਬਾਜ ਨਾਲ ਜਿਹੜਾ ਉੱਪਰ ਦੀ ਉੱਪਰ
ਇਹ ਪ੍ਰੋਬਲਮ ਉਧਰ ਵੀ ਆ, ਇਹ ਪ੍ਰੋਬਲਮ ਹਰਿਆਣੇ 'ਚ ਵੀ ਹੈ, ਇਹ ਪ੍ਰੋਬਲਮ ਯੂਪੀ 'ਚ ਵੀ ਹੈ, ਇਹ ਪ੍ਰੋਬਲਮ ਰਾਜਸਥਾਨ 'ਚ ਵੀ ਹੈ।
ਸਾਫ਼ ਕੀਤਾ ਜਾ ਰਿਹਾ ਹੈ ਤਾਂ ਕਿ ਇਹਨਾਂ ਦੀ ਸ਼ੇਪ ਹੈ ਜਿਹੜੀ ਉਹ ਪ੍ਰੋਪਰ ਉਵੇਂ ਬਣ ਸਕੇ ਔਰ ਸਫਾਈ ਆ ਸਕੇ ਉਹਦੇ ਵਿੱਚ।
ਇਹ ਟੈਲੀਵਿਜ਼ਨ ਵਾਲੇ ਕਹੀ ਜਾਣਗੇ ਪੰਜਾਬ ਵਾਲਿਆਂ ਨੇ ਅੱਗ ਲਾਤੀ ਕੱਲਿਆਂ ਨੇ। ਇਹ ਸਾਰੇ ਪਾਸੇ ਹੀ ਆ। ਪਰ ਇਹਦਾ ਹੱਲ, ਕਿਉਂਕਿ ਜੇ ਸਭ ਤੋਂ ਕੋਈ ਵਧੀਆ ਹੱਲ ਕੱਢ ਕੇ ਦਿੰਦਾ ਨਾ, ਕੋਈ ਜੁਗਾੜ ਲਾ ਕੇ
ਪੱਗ ਪਹਿਨੋ ਬਾਈ ਜੀ, ਪੱਗ ਪਹਿਨੋ ਪਹਿਲਾਂ।
ਪੱਗ ਪਿੰਨ ਇਹਦੇ ਤੇ ਲਗਾਏ ਜਾਣਗੇ ਤਾਂ ਕਿ ਇਹ ਜਿਹੜੀ ਦਸਤਾਰ ਹੈ ਉਹ
ਦਿੰਦਾ, ਤੇ ਉਹ ਪੰਜਾਬੀ ਲਾ ਕੇ ਦਿੰਦੇ ਆ। ਹੱਲ ਤਾਂ ਆਪਣੇ ਕੋਲ ਹੀ ਆ, ਆਪਾਂ ਨੂੰ ਕਰਨਾ ਪੈਣਾ। ਜੇ ਆਜ਼ਾਦੀ ਆਪਾਂ ਲਿਆ ਕੇ ਦਿੱਤੀ ਹੈ ਨਾ, ਤੇ ਆ ਜਿਹੜੀ ਪ੍ਰਦੂਸ਼ਣ ਤੋਂ ਆਜ਼ਾਦੀ ਹੈ, ਇਹ ਵੀ ਆਪਾਂ ਨੂੰ ਲਿਆਉਣੀ ਪੈਣੀ ਹੈ।
ਢਿੱਲੀ ਨਾ ਹੋ ਸਕੇ।
ਸੋ ਤਕੜੇ ਹੋ ਕੇ ਥੋੜਾ ਜਿਹਾ ਜੇਰਾ ਕਰਕੇ ਆਪਾਂ ਇਹ ਪਰਾਲੀ
ਜਿਹੜਾ ਆਖਰੀ ਲੜ ਹੈ ਬਾਈ ਉਹ ਲਾਉਣ ਜਾ ਰਹੇ ਨੇ
ਉਹ ਖਿਲਾਰ ਤੇ ਲਾਉਣਾ ਜੀ ਆਪਾਂ।
ਕਲੰਕ ਲੱਗਿਆ ਨਾ ਬਾਈ ਜੀ, ਆਪਾਂ ਲਾ ਇਹ ਤੇ ਲਾ ਦਈਏ।
ਔਰ ਆਖਰੀ ਲੜ ਨੂੰ ਪੂਰਾ ਚੌੜਾ ਕਰਕੇ ਔਰ ਪੂਰੀ ਸਫਾਈ ਨਾਲ ਜਿਹੜਾ ਲੜ ਹੈ ਉਹ ਇੱਥੇ ਲਿਆਂਦਾ ਜਾਂਦਾ ਹੈ ਔਰ ਪੱਗ ਪਿੰਨ ਦੀ ਮਦਦ ਦੇ ਨਾਲ ਇੱਥੋਂ ਇਹਨੂੰ
ਬਾਕੀ ਇਹਦੇ ਬਾਰੇ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਓ, ਸਭ ਤੋਂ ਵੱਧ ਨੁਕਸਾਨ ਤਾਂ ਅੱਗ ਲਾਉਣ ਵਾਲੇ ਨੂੰ ਹੁੰਦਾ, ਉਹਦੇ ਪਰਿਵਾਰ ਨੂੰ ਹੁੰਦਾ, ਸਭ ਤੋਂ ਵੱਧ ਧੂੰਆਂ ਉਹਦੇ ਜਾਂਦਾ। ਪਰ ਇੱਕ ਗੱਲ ਪੱਕੀ ਹੈ ਵੀ ਸਾਡਾ ਧੂੰਆਂ ਬਾਈ ਦਿੱਲੀ ਨਹੀਂ ਜਾਂਦਾ, ਇਹ ਤਾਂ ਬਦਨਾਮੀ ਹੈ, ਸਾਡਾ ਧੂੰਆਂ ਦਿੱਲੀ ਨਹੀਂ ਜਾਂਦਾ।
ਵੱਟ ਦਿੱਤਾ ਜਾ ਰਿਹਾ ਹੈ।
ਬਾਕੀ ਮੇਲੇ ਦੇ ਬੜੇ ਖਾਸ ਬਹੁਤ ਵੱਖ ਵੱਖ ਤਰ੍ਹਾਂ ਦੀਆਂ ਸਟਾਲ ਲੱਗੀਆਂ,
ਕਿਉਂਕਿ ਦੋਸਤੋ ਸਾਰੀ ਪੱਗ ਜਦੋਂ ਬੰਨ੍ਹਣ ਤੋਂ ਬਾਅਦ ਜਿਹੜਾ ਆਖਰੀ ਲੜ ਹੈ, ਜੇਕਰ ਉਹ ਸੈੱਟ ਨਾ ਹੋਵੇ ਤਾਂ ਜਿਹੜੀ ਪੱਗ ਦੀ ਸ਼ੇਪ ਹੈ ਉਹ ਸਹੀ ਨਹੀਂ ਲੱਗਦੀ।
ਪੁਰਾਤਨ ਖਾਣਿਆਂ ਦੇ ਸਟਾਲ ਲੱਗੇ ਆ, ਜਿਹੜੇ ਸਾਡੇ ਪੁਰਖਿਆਂ ਦੀ ਜੀਵਨ ਸ਼ੈਲੀ ਦੇ ਪ੍ਰਤੀਕ ਸੀ। ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮਿਰਚ ਖਵਾਈ,
ਬਹੁਤ ਹੀ ਥੋੜੇ ਸਮੇਂ ਦੇ ਵਿੱਚ ਜਿਹੜੀ ਇਹ ਦਸਤਾਰ ਹੈ ਬਾਈ ਨੇ ਇੱਥੇ ਸਜਾ ਕੇ ਦਿਖਾਈ ਹੈ ਔਰ ਬਹੁਤ ਹੀ ਸੋਹਣੇ ਸ਼ੇਪ ਦੇ ਵਿੱਚ ਔਰ ਇਹਨੂੰ ਅਖੀਰ ਦੇ ਵਿੱਚ ਜਿਹੜਾ ਉੱਪਰੋਂ ਸਿਰ ਢਕਣ ਦੇ ਲਈ ਜਿਹੜਾ ਹੈ,
ਭੁੱਖ ਲੱਗੇ, ਮਾਲ ਪੂੜੇ, ਗੁੜ ਤੇ ਸ਼ੱਕਰ ਦੇ ਖਾਣੇ ਸਾਨੂੰ ਸਾਦਗੀ ਅਤੇ ਸਿਹਤਮੰਦ ਜੀਵਨ ਜਿਉਣ ਲਈ ਪ੍ਰੇਰਿਤ ਕਰਦੇ। ਜਿਵੇਂ ਜਿਵੇਂ ਸਟਾਲ ਸਾਡੇ ਪੁਰਖਿਆਂ ਦੀਆਂ ਰਵਾਇਤਾਂ ਅਤੇ ਤਿਉਹਾਰਾਂ ਨੂੰ ਸਮਾਜ ਵਿੱਚ ਦੁਬਾਰਾ ਜਗਾਉਂਦੇ ਹਨ, ਤਿਵੇਂ ਤਿਵੇਂ ਸਾਡੀ ਵਿਰਾਸਤ ਅਤੇ ਸਾਂਝ ਨੂੰ ਸਤਿਕਾਰ ਮਿਲਦਾ। ਉਧਰ ਖੇਤੀ ਉਤਪਾਦਾਂ ਦੀ ਪ੍ਰਦਰਸ਼ਨੀ ਮੇਲੇ ਦਾ ਇੱਕ ਹੋਰ ਖੂਬਸੂਰਤ ਹਿੱਸਾ। ਖੇਤੀ ਤਾਂ ਸਾਡੀ ਲਾਈਫ ਲਾਈਨ ਹੈ ਨਾ ਪੰਜਾਬ ਦੀ। ਜੈਵਿਕ ਖੇਤੀ ਦੇ ਤਰੀਕੇ, ਨਵੀਆਂ ਤਕਨੀਕਾਂ ਅਤੇ ਸਥਾਨਕ ਪੈਦਾਵਾਰਾਂ ਨੂੰ ਦਰਸਾ ਕੇ ਤੇ ਸਾਡੇ ਕਿਸਾਨਾਂ ਲਈ ਗਿਆਨ ਅਤੇ ਪ੍ਰੇਰਨਾ ਦਾ ਸਰੋਤ ਹੈ।
ਸੋ ਪੱਗ ਵੱਜ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈ।
ਇਸ ਵਿੱਚ ਆਪਣੀ ਮਿੱਟੀ ਨਾਲ ਜੁੜ ਕੇ ਸਿਹਤਮੰਦ ਖੇਤੀ ਅਤੇ ਸਥਿਰ ਵਿਕਾਸ ਨੂੰ ਯਥਾਰਥ ਬਣਾਉਣ ਦੇ ਤਰੀਕੇ ਸ਼ਾਮਲ।
ਅੰਤਮ ਜਿਹੜੀ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ, ਬਹੁਤ ਸੋਹਣੀ ਤਰੀਕੇ ਨਾਲ ਬਹੁਤ ਥੋੜੇ ਸਮੇਂ ਦੇ ਵਿੱਚ ਇਹ ਜਿਹੜੀ ਦਸਤਾਰ ਹੈ ਉਹ ਸਜਾਈ ਗਈ ਹੈ।
ਇਸ ਤਰ੍ਹਾਂ ਇਹ ਪ੍ਰਦਰਸ਼ਨੀ ਸਾਨੂੰ
ਬਾਈ ਜੀ ਬਹੁਤ ਵਧੀਆ ਲੱਗਿਆ।
ਪ੍ਰਾਕ੍ਰਿਤਿਕ ਸੰਸਥਾਵਾਂ ਨਾਲ ਸੰਤੁਲਨ ਬਣਾਈ ਰੱਖਣ ਅਤੇ ਖੇਤੀ ਦੀ ਮਹੱਤਤਾ ਨੂੰ ਸਮਝਣ ਦੀ ਯੋਗਤਾ।
ਗੱਲਬਾਤ ਆਪਾਂ ਦੁਬਾਰਾ ਕਰਦੇ ਹਾਂ ਕਿ ਦਸਤਾਰ ਨੂੰ ਸਜਾਉਣ ਲਈ ਜੇ ਇਸ ਕਲਾ ਨੂੰ ਸਿੱਖਣ ਲਈ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਕਿੱਥੇ ਮਿਲ ਸਕਦੇ ਹੋ ਤੁਸੀਂ?
ਦੂਜੇ ਪਾਸੇ ਸੱਭਿਆਚਾਰਕ
ਆਪਣੇ ਜੀ ਭਾਗੂ ਰੋਡ ਬਠਿੰਡੇ ਆਪਾਂ ਸਿਖਾਉਂਦੇ ਹਾਂ, ਭਾਗੂ ਰੋਡ ਗਲੀ ਨੰਬਰ ਚੌਦਾਂ।
ਸਮੇਂ ਦੀ ਗੱਲ ਕਰੀਏ, ਸਮਾਂ ਕਿਹੜਾ ਰਹਿੰਦਾ ਹੈਗਾ, ਕਿਹੜੇ ਸਮੇਂ ਤੇ ਤੁਸੀਂ ਉੱਥੇ ਮੌਜੂਦ ਹੁੰਦੇ ਹੋ
ਗਿੱਧਾ, ਲੋਕ ਨਾਟਕਾਂ ਰਾਹੀਂ ਸਾਡੇ ਸੱਭਿਆਚਾਰ ਨੂੰ ਜਗਾਉਣ ਵਿੱਚ ਮਦਦਗਾਰ।
ਟਾਈਮਿੰਗ ਆਪਣੀ ਸਵੇਰੇ ਅੱਠ ਵਜੇ ਤੋਂ ਮਾਰਨਿੰਗ ਤੇ ਸ਼ਾਮ ਨੂੰ ਅੱਠ ਵਜੇ ਤੱਕ ਹੈ ਜੀ ਆਪਣੀ।
ਜੀ?
ਹਾਂਜੀ ਹਾਂਜੀ
ਅੱਛਾ, ਵਿਆਹ ਸ਼ਾਦੀਆਂ ਦੇ ਵਿੱਚ ਵੀ ਦਸਤਾਰ ਸਜਾਉਣ ਦੀ ਇਹ ਇਹ ਜਿਹੜੀ ਕਲਾ ਤੁਸੀਂ ਕਰਦੇ ਹੋ,
ਇਹ ਪ੍ਰੋਗਰਾਮ ਸਿਰਫ ਸਾਡੇ ਮਨੋਰੰਜਨ ਦੇ ਸਾਧਨ ਹੀ ਨਹੀਂ, ਸਗੋਂ ਇਹ ਸਾਨੂੰ ਆਪਣੀ ਧਰੋਹਰ ਦੇ ਮਹੱਤਵ ਦੀ ਯਾਦ ਵੀ ਦਿਵਾਉਂਦੇ ਆ।
ਹਾਂਜੀ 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 ਲੈ
ਆਰਡਰ ਲੈਂਦੇ ਹੋ ਵਿਆਹ ਸ਼ਾਦੀਆਂ ਦੇ ਵਿੱਚ?
ਤੇ ਜੇ ਗੱਲ ਕਰੀਏ ਕਿੰਨੇ ਕੁ ਏਰੀਏ ਨੂੰ ਕਵਰ ਕਰਦੇ ਹੋ?
ਆਪਾਂ ਜੀ ਪੰਜਾਹ ਸੱਠ ਕਿਲੋਮੀਟਰ ਦੂਰ ਤੱਕ ਜਾਂਦੇ ਹਾਂ ਆਪਾਂ, ਪੰਜਾਹ ਸੱਠ ਕਿਲੋਮੀਟਰ ਤੱਕ ਆਪਾਂ ਜਾਂਦੇ ਰਹਿੰਦੇ ਹਾਂ।
ਜੀ ਜੀ।
ਹਾਂਜੀ
ਸੋ ਦੋਸਤੋ, ਵਿਆਹ ਸ਼ਾਦੀਆਂ ਦੇ ਵਿੱਚ ਦਸਤਾਰ ਸਜਾਉਣ ਲਈ ਬੇਸ਼ੱਕ ਸਿੱਖ ਕਮਿਊਨਿਟੀ ਹੈ ਜਾਂ ਹਿੰਦੂ ਕਮਿਊਨਿਟੀ ਹੈ, ਹਿੰਦੂ ਕਮਿਊਨਿਟੀ ਲਈ ਵੀ ਉਸ ਤਰ੍ਹਾਂ ਦੀਆਂ ਜਿਹੜੀਆਂ ਦਸਤਾਰ ਹੈ ਉਹ ਲਾੜਿਆਂ ਦੇ ਜਿਹੜੀਆਂ ਬੰਨੀਆਂ ਜਾਂਦੀਆਂ ਨੇ, ਉਹ ਵੀ ਬਾਈ ਬੰਨ੍ਹ ਕੇ ਆਉਂਦੇ ਨੇ। ਜੇ ਦਸਤਾਰਾਂ ਦੀ ਗੱਲ ਕਰੀਏ, ਦਸਤਾਰਾਂ ਵੀ ਤੁਸੀਂ ਖੁਦ?
ਹਾਂਜੀ ਹਾਂਜੀ ਇਹ ਤੁਹਾਨੂੰ ਦੱਸ ਦਿੰਦਾ ਜੀ, ਇਹ ਹੈਗੀ ਲਾੜੇ ਵਾਲੀ ਦਸਤਾਰ ਜੀ।
ਜੀ।
ਠੀਕ ਹੈ ਜੀ, ਇਹ ਵੀ ਆਪਣੇ ਕੋਲ ਕੱਪੜਾ ਹੁੰਦਾ, ਸਾਰਾ ਮਟੀਰੀਅਲ ਹੁੰਦਾ ਜੀ। ਬਾਕੀ ਆ ਗਈ ਹੈ ਬਰਾਤੀਆਂ ਵਾਲੀ ਦਸਤਾਰ ਜੀ।
ਲੋ ਜੀ, ਇਹ ਲਾੜੇ ਵਾਲੀ ਜਿਹੜੀ ਪਗੜੀ ਹੈ ਤੇ ਬਰਾਤੀ ਸੱਜਣਾ ਵਾਸਤੇ ਇਹ ਪਗੜੀਆਂ ਜਿਹੜੀਆਂ, ਜਿੰਨੇ ਵੀ ਬਰਾਤੀ ਸੱਜਣਾ ਉਹ ਇਸ ਤਰ੍ਹਾਂ ਦੀਆਂ ਪਗੜੀਆਂ ਪਹਿਨ ਕੇ ਜਾਂਦੇ ਨੇ।
ਇਹ ਬਰਾਤੀ ਵਾਸਤੇ ਹੈ ਜੀ ਇਹ। ਹਾਂਜੀ ਹਾਂਜੀ।
ਸੋ ਬਹੁਤ ਵਧੀਆ ਲੱਗਦਾ, ਇੱਕ ਵੱਖਰੀ ਪਹਿਚਾਣ ਹੁੰਦੀ ਹੈ ਬਰਾਤੀਆਂ ਦੀ ਵੀ ਤੇ ਬਹੁਤ ਵਧੀਆ ਕਲਾ ਹੈ ਬਾਈ। ਵਧੀਆ ਲੱਗਿਆ ਅੱਜ ਮਿਲੇ, ਗੱਲਬਾਤ ਹੋਈ, ਪੱਗ ਬੰਨ੍ਹ ਕੇ ਦਿਖਾਈ। ਪਹਿਲੀ ਗੱਲ ਤਾਂ ਤੁਸੀਂ ਬਹੁਤ ਵਧੀਆ, ਬਹੁਤ ਥੋੜੇ ਸਮੇਂ ਦੇ ਵਿੱਚ।